15 3 2018 ਨੂੰ ਸੁਖਪਾਲ ਸਿੰਘ ਖੈਰਾ ਨੇ ਇੱਕ ਚਿੱਠੀ ਲਿਖੀ ਬਿਜਲੀ ਬੋਰਡ ਨੂੰ ਕਿ ਜੀ ਮੇਰੇ ਕੋਲੇ 10 ਮੋਟਰਾਂ ਨੇ ਰਾਮਗੜ੍ਹ ਚ ਮੈਂ ਇਹਦਾ ਸਬਸਿਡੀ ਛੱਡਣੀ ਚਾਹੁੰਦਾ ਜੀ ਮੈਨੂੰ ਬਿੱਲ ਭੇਜ ਦਿਆ ਕਰੋ ਮੋਟਰਾਂ ਦਾ ਮੈਂ ਬਿੱਲ ਭਰਿਆ ਕਰੂੰ ਬੋਲੇ ਬੋਲੇ ਕਰਾ ਲਈ ਵੀਰੋ ਮੈਂ ਬਿਜਲੀ ਬੋਰਡ ਤੋਂ ਕਾਗਜ਼ ਕਢਾਏ ਉਹ ਕਹਿੰਦੇ ਕੱਲੀ ਚਿੱਠੀ ਲਿਖੀ ਸੀ ਉਹ ਤੋਂ ਬਾਅਦ ਫਾਰਮ ਫੂਰਮ ਨਹੀਂ ਭਰਿਆ ਛੱਡਣ ਵਾਲਾ 4,36,500 ਰੁਪਇਆ ਇੱਕ ਸਾਲ ਦਾ ਇਹਨੇ ਛੱਡਣਾ ਸੀ ਪਰ ਵੀਰੋ ਮੁਰਗੀ ਜਿੰਨੀ ਮੋਟੀ ਹੁੰਦੀ ਜਾਂਦੀ ਹੈ ਅੰਡਾ ਉਨੀ ਛੋਟਾ ਹੁੰਦਾ ਜਾਂਦਾ ਛੱਡਿਆ ਨਹੀਂ ਵੀਰੋ ਆ ਤਾਂ ਇਹਨਾਂ ਦੇ ਕਿਰਦਾਰ ਨੇ ਲਾ ਦੱਸਦੇ ਵੀ ਕਦੋਂ ਛੱਡਿਆ ਸੀ ਫਾਰਮ ਪਰ ਆ ਸੀ 10 ਮੋਟਰਾਂ ਨੇ ਮੇਰੇ ਕੋਲੇ ਕਨੈਕਸ਼ਨਾਂ ਦੇ ਨੰਬਰ ਵੀ ਪਏ ਨੇ ਮੈਂ ਦੱਸ ਦਿੰਨਾ ਕਿਤੇ ਕੋਈ ਕਿਸੇ ਪਹਿਮ ਚ ਨਾ ਰਹਿ ਜੇ ਆ ਮੋਟਰਾਂ ਨੇ ਜੀ ਸਾਰੀਆਂ ਰਾਮਗੜ ਦਾ ਐਡਰੈਸ ਹੈ ਸੁਖਪਾਲ ਖੇੜਾ ਦੇ ਨਾਂ ਤੇ 1 2 3 4 2 ਸੁਭਜਿੰਦਰ ਇਕਮਿੰਦਰ ਕੌਰ ਹੈ ਮੰਨੇ ਪਤਾ ਕੌਣਾ ਸੁਰੀਂਦਰ ਸਿੰਘ ਫੇਰ ਸੁਜਿੰਦਰ ਸਿੰਘ ਫੇਰ ਦਿਮਿੰਦਰ ਗੌਰ ਆ ਵੀਰੇ ਬਿਜਲੀ ਬੋਰਡ ਨਾਲ ਉਦੋਂ ਨੰਬਰ ਬਣਾਉਣ ਵਾਸਤੇ ਕਿ ਮੈਂ ਤਾਂ ਸਬਸਿਡੀ ਛੱਡਤੀ ਬਾਅਦ ਚ ਫਾਰਮ ਹੀ ਨਹੀਂ ਭਰਿਆ ਬਿੱਲ ਭਰਨ ਦੀ ਗੱਲ ਛੱਡੋ ਇਹ ਆ ਤਾਂ ਐਂ ਤੇ ਕਰਦਾਰ ਨਹੀਂ ਕੀ ਕਰੋਗੇ ਤੁਸੀਂ ਭਈ ਕੋਈ ਚੱਜ ਦਾ ਕੰਮ ਕਰ ਲਓ ਜੇ ਕੋਈ ਕਰਦਾ ਉਹਨੂੰ ਕਰਨ ਨਹੀਂ ਦਿੱਤੇ ਕਿੰਨੇ ਵੀ ਪਾਰਟੀਆਂ ਮੈਂ ਤਾਂ ਹਜੇ ਮਿੰਤਲਾ ਉਹਨੂੰ ਵੀ ਨਹੀਂ ਪਤਾ ਹੋਣਾ ਕਿੰਨੇ ਵੀ ਪਾਰਟੀਆਂ ਇਹ ਸਾਈਕਲ ਦਾ ਵੀ ਸਟੈਂਡ ਹੁੰਦਾ ਯਾਰ ਦੋਜੀਆਂ ਵਾਲੇ ਮੋਟਰਸਾਈਕਲ ਵਰ ਗਿਆ ਜਿੱਦ ਤੂੰ ਮੱਝ ਡੇਡਾ ਕਰਦਾ ਉਹਦੋਂ ਖੜ ਜਾਂਦੇ ਆ ਫਸ ਕਦੇ ਲੋਕਾਂ ਨਾਲ ਤਾਂ ਖੜੇ ਨਹੀਂ